ਜੋ ਕੱਲ ਆਪਣੇ ਸਾਰਿਆਂ ਦੇ ਚਹੇਤੇ ਤੇ ਜਦੋਂ ਥੋੜਾ ਬਹੁਤ ਆਪਣੇ ਕੰਮਾਂ ਤੋਂ ਟੈਨਸ਼ਨਾਂ 'ਚ ਹੁੰਦੇ ਸੀ ਤਾਂ ਉਹਨਾਂ ਦੀਆਂ ਕੈਸਟਾਂ ਸੁਣ ਸੁਣ ਕੇ, ਉਹਨਾਂ ਦੀਆਂ ਫਿਲਮਾਂ ਦੇਖ ਦੇਖ ਕੇ ਰਿਲੈਕਸ ਹੁੰਦੇ ਸੀ, Jaswinder Bhalla ਜੀ, ਉਹਨਾਂ ਦੀ ਮੌਤ ਹੋਈ ਤੇ ਬੜੀ ਅਫਸੋਸਨਾਕ ਗੱਲ ਹੈ ਪੰਜਾਬੀ ਕਲਾ ਜਗਤ ਲਈ ਵੀ ਔਰ ਪੰਜਾਬੀ ਮਾਂ ਬੋਲੀ ਲਈ ਵੀ। ਮੈਂ ਚਾਹੂੰਗਾ ਜੇ ਥੋੜ੍ਹੇ ਚਿਰ ਦਾ ਮੌਨ ਉਹਨਾਂ ਦੇ ਯਾਦ ਦੇ ਵਿੱਚ ਰੱਖ ਕੇ ਆਪਾਂ ਸ਼ੁਰੂ ਕਰੀਏ।